ਇਸ ਵੇਲੇ ਵੱਡੀ ਖਬਰ ਦਸਤਕ ਦੇ ਰਹੀ ਹੈ। aam aadmi party ਦੇ ਵਿਧਾਇਕ ਹਲਕਾ ਖਡੂਰ ਸਾਹਿਬ ਤੋਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਕਿਹੜੇ ਕੇਸ ਵਿੱਚ ਗ੍ਰਿਫਤਾਰ ਕੀਤਾ ਔਰ ਅਦਾਲਤ ਨੇ ਕਿਸ ਕੇਸ ਵਿੱਚ ਦੋਸ਼ੀ ਕਰਾਰ ਦਿੱਤਾ ਹੈ ਔਰ ਸਜ਼ਾ ਵੀ ਸੁਣਾਈ ਜਾਣੀ ਹੈ, ਇਸ ਬਾਰੇ ਵਿਸਥਾਰਪੂਰਵਕ ਜਾਣਕਾਰੀ ਲਵਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਫੋਨ ਲਾਈਨ ਤੇ ਨੇ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, aam aadmi party ਦੇ ਵਿਧਾਇਕ ਦੀ ਅਚਾਨਕ ਗ੍ਰਿਫਤਾਰੀ ਕਿਸ ਕਰਕੇ ਹੋਈ ਹੈ ਔਰ ਕਿਹੜੇ ਕੇਸ ਵਿੱਚ ਹੋਈ ਹੈ?
ਆ ਬਿਲਕੁਲ ਸੰਦੀਪ, ਅਸਲ ਦੇ ਵਿੱਚ ਖਡੂਰ ਸਾਹਿਬ ਤੋਂ aam aadmi party ਦੇ ਮੌਜੂਦਾ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰ ਔਰ aam aadmi party ਦੇ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ। ਉਹਨਾਂ ਨੂੰ ਹੀ ਜ਼ਿਲ੍ਹਾ ਅਦਾਲਤ ਦੀ ਅਦਾਲਤ ਨੇ ਅੱਜ ਦੋਸ਼ੀ ਕਰਾਰ ਦਿੱਤਾ ਗਿਆ। ਕਰੀਬ ਬਾਰਾਂ ਸਾਲ ਪਹਿਲਾਂ ਇੱਕ ਤਰਨਤਾਰਨ ਦੇ ਵਿੱਚ ਉਸਮਾ ਕਾਂਡ ਲੈ ਕੇ ਬਹੁਤ ਜ਼ਿਆਦਾ ਇੱਕ ਮਾਮਲਾ ਭਖਿਆ ਸੀ ਔਰ ਉਹਦੇ 'ਚ ਇੱਕ ਵਿਆਹ ਦੇ ਦੌਰਾਨ ਜਿਹੜਾ ਵਾ ਇੱਕ ਕੁੜੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਐਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੀ ਆ, ਉਹਦੇ ਨਾਲ ਛੇੜਛਾਨੀ ਕੀਤੀ ਗਈ ਹੈਗੀ ਤੇ ਉਸ ਤੇ ਧੱਕਾ ਮੁੱਕੀ ਵੀ ਕੀਤੀ ਗਈ ਹੈ। ਉਸ ਸਮੇਂ ਮਾਮਲਾ ਇੰਨਾ ਸੁਰਖੀਆਂ ਦੇ ਵਿੱਚ ਬਣ ਚੁੱਕਾ ਸੀ ਕਿ ਸੈਂਟਰ ਲੈਵਲ ਤੇ ਮਾਮਲਾ ਚੱਲ ਗਿਆ ਸੀ। ਫਿਰ ਉਸ ਕੁੜੀ ਨੂੰ ਸੁਰੱਖਿਆ ਦੀ ਖਾਤਰ ਫਿਰ ਸੈਂਟਰ ਸਰਕਾਰ ਨੇ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰ ਕੀਤੀ ਸੀ ਤੇ ਅੱਜ ਵੀ ਉਹਦੇ ਨਾਲ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ। ਸੱਤ ਅੱਠ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਸੀ ਔਰ ਇਹਦੇ 'ਚ ਇੱਕ ਕਿਉਂਕਿ ਇੱਕ ਤੇ ਆਈ ਪੀ ਸੀ ਦੀ ਧਾਰਾ ਤਿੰਨ ਸੌ ਚੁਰੰਜਾ ਲੱਗੀ ਸੀ ਔਰ ਇੱਕ ਉੱਨੀ ਸੌ ਉਨਾਨਵੇਂ ਦਾ ਜਿਹੜਾ S C S C S C S T act ਆ, ਉਹ ਦੋ ਧਾਰਾਵਾਂ ਲੱਗੀਆਂ ਸੀ, ਕਾਫੀ ਗੰਭੀਰ ਧਾਰਾਵਾਂ ਇਹਨੂੰ ਕਹਿ ਸਕਦੇ ਆ। ਤੇ ਉਹਦੇ ਚੱਲਦੇ ਬਾਰਾਂ ਸਾਲ ਬਾਅਦ ਅੱਜ ਜਿਹੜਾ ਇਸ ਮਸਲੇ ਦੀ ਅਦਾਲਤ ਦੇ ਵਿੱਚ ਜਿਹੜੀ ਆ ਸੁਣਵਾਈ ਹੋਈ ਤੇ ਇਹਦੇ 'ਚ ਜਿਹੜੇ ਨੇ ਦੋਸ਼ੀ ਕਰਾਰ ਦਿੱਤੇ ਗਏ ਨੇ ਮਨਜਿੰਦਰ ਸਿੰਘ ਲਾਲਪੁਰਾ। ਔਰ ਮੈਂ ਹੁਣ ਕਿਉਂਕਿ ਜਿਹੜੀ ਇਹ ਦੋਸ਼ੀ ਤੇ ਡਿਕਲੇਅਰ ਕੀਤੇ, ਅਗਲੇ ਦੋ ਤਿੰਨ ਦਿਨਾਂ 'ਚ ਜਿਹੜੀ ਅਦਾਲਤ ਜਿਹੜੀ ਹੈ ਉਹ ਸਜ਼ਾ ਸੁਣਾਈ ਜਾਊਗੀ ਕਿ ਇਹਦੇ 'ਚ ਮੈਕਸੀਮਮ ਜਾਂ ਘੱਟ ਤੋਂ ਘੱਟ ਜਿਹੜੀ ਸਜ਼ਾ ਕਿੰਨੀ ਹੋ ਸਕਦੀ ਹੈ। ਵੈਸੇ ਜਿਹੜਾ S C S T act ਕਹਿੰਦਾ ਵਾ ਤੇ ਜਾਂ ਜਿਹੜਾ ਇਹ ਤਿੰਨ ਸੌ ਚੁਰੰਜਾ ਲੱਗੀ ਸੀ ਕਿ ਤਿੰਨ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਜਿਹੜੀ ਆ ਸਜ਼ਾ ਹੋ ਸਕਦੀ ਹੈ। ਮਤਲਬ ਮੁਸੀਬਤਾਂ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਜਿਹੜਾ aam aadmi party ਦੇ ਐਮ ਐਲ ਏ ਘਿਰ ਚੁੱਕੇ ਨੇ। ਸੱਤ ਜਾਣਿਆਂ ਨੂੰ ਅੱਜ ਹੀ ਅਦਾਲਤ ਦੇ ਜਦੋਂ ਪੇਸ਼ੀ ਸੀ, ਕਿਉਂਕਿ ਪੇਸ਼ੀ ਦੇ ਦੌਰਾਨ ਹੀ ਅੱਜ ਦੋਸ਼ੀ ਡਿਕਲੇਅਰ ਕੀਤੇ ਤੇ ਨਾਲ ਦੀ ਨਾਲ ਇਹਨਾਂ ਨੂੰ ਜਿਹੜਾ ਵਾ ਪੁਲਿਸ ਨੇ ਅਰੈਸਟ ਕਰ ਲਿਆ ਹੈਗਾ ਤੇ ਹੁਣ ਇਹਨਾਂ ਦੇ ਮੈਡੀਕਲ ਕਰਵਾ ਕੇ ਇਹਨਾਂ ਨੂੰ ਜਿਹੜਾ ਵਾ ਜੇਲ੍ਹ ਭੇਜਿਆ ਜਾਊਗਾ ਤੇ ਫਿਰ ਜਿਸ ਦਿਨ ਸਜ਼ਾ ਸੁਣਾਈ ਜਾਊਗੀ ਕਿ ਕਿੰਨੀ ਸਜ਼ਾ ਹੁੰਦੀ ਹੈ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਇਹ ਅਦਾਲਤ ਨੇ ਫੈਸਲਾ ਕਰਨਾ ਹੈਗਾ। ਫਿਰ ਉਸ ਹਿਸਾਬ ਦੇ ਨਾਲ ਇਹਨੂੰ ਕਿ ਦੇਖਣਾ ਪਏ, ਜੇ ਤੇ ਤਿੰਨ ਸਾਲ ਤੋਂ ਜ਼ਿਆਦਾ ਸਜ਼ਾ ਹੋਗੀ ਤੇ ਲਾਜ਼ਮੀ ਤੌਰ ਤੇ ਇਹਦੀ ਜਿਹੜੀ ਵਿਧਾਇਕੀ ਉਹ ਵੀ ਖਤਰੇ ਵਿੱਚ ਪੈ ਜਾਏਗੀ ਔਰ ਇਹਨੂੰ ਫਿਰ ਹਾਈ ਕੋਰਟ ਦਾ ਵੀ ਜਿਹੜਾ ਵਾ ਸਹਾਰਾ ਲੈਣਾ ਪਏਗਾ।
ਇੱਕ ਜਾਣਕਾਰੀ ਹੋਰ ਤੁਹਾਡੇ ਤੋਂ ਲੈਣਾ ਚਾਹਾਂਗੇ, ਕਿਉਂਕਿ ਦੋ ਹਜ਼ਾਰ ਤੇਰਾਂ ਦਾ ਮਾਮਲਾ ਦੱਸਿਆ ਜਾਂਦਾ, ਉਸ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਦੀ ਉਸ ਵੇਲੇ ਕੇਸ ਵਿੱਚ ਭੂਮਿਕਾ ਕੀ ਹੈ? ਸੱਤ ਜਣਿਆਂ ਸਮੇਤ ਕੀ ਕੀਤਾ ਗਿਆ ਸੀ ਅਜਿਹਾ, ਭੂਮਿਕਾ ਕਿਸ ਹੱਦ ਤੱਕ ਸੀ ਔਰ ਕਦੋਂ ਨਾਮਜ਼ਦ ਉਦੋਂ ਹੀ ਕਰ ਲਿਆ ਗਿਆ ਸੀ ਜਾਂ ਬਾਅਦ ਵਿੱਚ ਕੀਤਾ ਗਿਆ ਸੀ ਪੁੱਛਗਿੱਛ ਦੇ ਆਧਾਰ
ਬਿਲਕੁਲ, ਮਨਜਿੰਦਰ ਸਿੰਘ ਲਾਲਪੁਰਾ ਉਦੋਂ ਇੱਕ ਟੈਕਸੀ ਡਰਾਈਵਰ ਸੀ। ਜਿੱਦਾਂ ਪਿੰਡਾਂ ਦੇ ਵਿੱਚ ਆਮ ਜਿਹੜੇ ਬੇਰੁਜ਼ਗਾਰ ਹੁੰਦੇ ਨੇ ਉਹਨਾਂ ਨੇ ਆਪਣੀਆਂ ਟੈਕਸੀਆਂ ਪਾਈਆਂ ਹੁੰਦੀਆਂ, ਵਿਆਹ ਦੇ ਵਿੱਚ ਉਹ ਟੈਕਸੀ ਲੈ ਕੇ ਗਿਆ ਸੀ ਤੇ ਉੱਥੇ ਇੱਕ ਲੜਾਈ ਝਗੜਾ ਹੋਇਆ ਸੀ।
ਜੀ?
ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਬਣਨ ਤੋਂ ਇੱਕ ਟੈਕਸੀ ਡਰਾਈਵਰ ਚਲਾਉਂਦਾ, ਟੈਕਸੀ ਡਰਾਈਵਰ ਦੇ ਤੌਰ ਤੇ ਆਪਣਾ ਕਾਰੋਬਾਰ ਕਰਦੇ, ਰੁਜ਼ਗਾਰ ਰੋਜੀ ਰੋਟੀ ਦਾ ਕੰਮ ਸੀ ਇਹਦਾ ਨਾ ਜੀ।
ਜੀ।
ਤੇ ਉੱਥੇ ਵਿਆਹ ਦੇ ਵਿੱਚ ਲੜਾਈ ਝਗੜਾ ਹੁੰਦਾ, ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ, ਅਗਲੇ ਪੁਲਿਸ ਵਾਲਿਆਂ ਦੇ ਖਿਲਾਫ ਵੀ ਮੁਕੱਦਮਾ ਦਰਜ ਹੁੰਦਾ ਵਾ। ਤਿੰਨ ਪੁਲਿਸ ਵਾਲੇ ਕਿਉਂਕਿ ਉਹ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਸੀ, ਇਸ ਕਰਕੇ ਉਹਨਾਂ ਦੇ ਖਿਲਾਫ ਤਾਂ ਐਸਸੀ ਐਸਟੀ ਐਕਟ ਦੇ ਤਹਿਤ ਮੁਕੱਦਮਾ ਦਰਜ ਨਹੀਂ ਹੋਇਆ, ਪਰ ਕਈਆਂ ਦੇ ਮੁਕੱਦਮਾ ਦਰਜ ਹੋ ਗਿਆ। ਇਸ ਦੇ ਨਾਲ ਤਿੰਨ ਸੌ ਚੁਰੰਜਾ ਲੱਗ ਗਈ ਸੀ, ਉਹਦੇ ਪਰਿਵਾਰ ਨੂੰ ਸਿਕਿਉਰਿਟੀ ਵੀ ਦਿੱਤੀ ਗਈ ਸੀ, ਜਿਹੜੀ ਕੁੜੀ ਪੀੜਤ ਆ ਔਰ ਪੀੜਤ ਕੁੜੀ ਨੂੰ ਸਿਕਿਉਰਿਟੀ ਦਿੱਤੀ ਗਈ ਸੀ।
ਜੀ।
ਔਰ ਦੂਜਾ ਕਿਉਂਕਿ ਇੱਕ ਜਿਹੜਾ ਵਾ ਤਿੰਨ ਪੁਲਿਸ ਵਾਲਿਆਂ ਦੇ ਖਿਲਾਫ ਮੁਕੱਦਮਾ ਐਸਸੀ ਐਸਟੀ ਤਹਿਤ ਨਹੀਂ ਹੋਇਆ, ਇੱਕ ਜਿਹੜਾ ਤਿਹਾੜ ਜੇਲ੍ਹ ਦੇ ਵਿੱਚ, ਇੱਕ ਦੀ ਵੈਸੇ ਬੇਵਕਤੀ ਜਿਹੜੀ ਜਿਹੜੀ ਮੌਤ ਹੋ ਗਈ ਸੀ। ਲੇਕਿਨ ਫਿਲਹਾਲ ਜਿਹੜੇ ਸੱਤ ਜਣੇ, ਉਹ ਕਾਫੀ ਮਸਲਾ ਸੀਰੀਅਸ ਸੀ ਕਿ ਮਨਜਿੰਦਰ ਸਿੰਘ ਲਾਲਪੁਰਾ ਜਦੋਂ ਫਿਰ ਟੈਕਸੀ, ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ aam aadmi party 'ਚ ਸ਼ਾਮਲ ਹੋ ਗਿਆ ਸੀ।
ਜੀ।
ਫਿਰ ਹੌਲੀ ਹੌਲੀ ਕਰਕੇ aam aadmi party ਨਾਲ ਜੁੜਿਆ ਰਿਹਾ। ਦੋ ਹਜ਼ਾਰ ਬਾਈ ਦੇ ਵਿੱਚ ਇਹਨੂੰ ਟਿਕਟ ਮਿਲ ਗਈ, ਬਾਈ ਦੇ ਵਿੱਚ ਇਹ ਖਡੂਰ ਸਾਹਿਬ ਤੋਂ ਜਿਹੜਾ ਵਾ ਐਮਐਲਏ ਬਣ ਗਿਆ।
ਜੀ। ਤਾਂ ਜਿਵੇਂ ਹੁਣ ਦੋਸ਼ੀ ਕਰਾਰ ਗਿਆ ਇਸ ਕੇਸ ਦੇ ਵਿੱਚ, ਤਾਂ ਜੇ ਸਜ਼ਾ ਤਿੰਨ ਸਾਲ ਜਾਂ ਤਿੰਨ ਸਾਲ ਤੋਂ ਵੱਧ ਮਿਲਦੀ ਹੈ ਤਾਂ ਇਸ ਦਾ ਮਤਲਬ ਆਪਣੇ ਆਪ ਵਿਧਾਇਕੀ ਜਾਏਗੀ, ਇਸ ਸੀਟ ਤੇ ਨਹੀਂ ਰਹਿਣਗੇ, ਬਣੇ ਰਹਿਣਗੇ।
ਦੇਖੋ, ਬੜਾ ਸੀਰੀਅਸ ਹੈ ਕਿਉਂਕਿ ਮਸਲਾ ਦੋ ਹਜ਼ਾਰ ਤੇਰਾਂ ਚ ਦੋਸ਼ੀ ਕਰਾਰ ਦਿੱਤਾ ਗਿਆ, ਅਦਾਲਤ ਚੋਂ ਗ੍ਰਿਫਤਾਰ ਕੀਤਾ ਗਿਆ। ਹੁਣ ਬਾਰਾਂ ਜੁਲਾਈ ਜਿਹੜੀ ਆ, ਇਹ ਬਾਰਾਂ ਤਰੀਕ ਨੂੰ ਜਿਹੜੀ ਆ ਜਿਹੜੀ ਆ ਸਜ਼ਾ ਸੁਣਾਈ ਜਾਊਗੀ ਨਾ। ਸਾਲ ਵੀਹ ਸੌ ਤੇਰਾਂ ਦੇ ਵਿੱਚ ਲੜਕੀ ਨਾਲ ਕੁੱਟਮਾਰ ਅਤੇ ਛੇੜਛਾੜ ਦੇ ਇੱਕ ਬਹੁ ਚਰਚਿਤ ਮਾਮਲੇ ਵਿੱਚ ਖਡੂਰ ਸਾਹਿਬ ਤੋਂ ਮੌਜੂਦਾ ਵਿਧਾਇਕ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਨੂੰ ਤਰਨਤਾਰਨ ਦੀ ਅਦਾਲਤ ਨੇ ਬੁੱਧਵਾਰ ਨੂੰ ਦੋਸ਼ੀ ਕਰਾਰ ਦਿੱਤਾ, ਜਿਸ ਦੇ ਚੱਲਦਿਆਂ ਉਸ ਨੂੰ ਅਦਾਲਤ ਵਿੱਚੋਂ ਹੀ ਗ੍ਰਿਫਤਾਰ ਕਰ ਲਿਆ ਗਿਆ। ਹੁਣ ਬਾਰਾਂ ਸਤੰਬਰ ਨੂੰ ਅਦਾਲਤ 'ਚ ਜਿਹੜੀ ਆ ਇਹਦੀ ਸਜ਼ਾ ਜਿਹੜੀ ਮੁਕੱਰਰ ਕੀਤੀ ਜਾਏਗੀ, ਕਿੰਨੇ ਹੋਏਗੀ। ਪਿੰਡ ਉਸਮਾ ਵਾਸੀ ਹੈ ਕਸ਼ਮੀਰ ਸਿੰਘ ਤੇ ਉਹਨਾਂ ਦੀ ਲੜਕੀ ਹਰਵਿੰਦਰ ਕੌਰ ਤੇ ਉਸ ਦੇ ਹੋਰ ਪਰਿਵਾਰਕ ਮੈਂਬਰਾਂ ਤੇ ਹਮਲੇ ਦੇ ਇਸ ਬਹੁ ਚਰਚਿਤ ਮਾਮਲੇ ਦੀ ਸੁਣਵਾਈ ਅੱਜ ਜਿਹੜੀ ਹੋਈ ਆ, ਜਿਹਦੇ 'ਚ ਹੁਣ ਜਿਹੜੀ ਅੰਤਮ ਸੁਣਵਾਈ ਜਿਹੜੀ ਦਸ ਸਤੰਬਰ ਨੂੰ ਤੈਅ ਕੀਤੀ ਗਈ ਸੀ, ਮਤਲਬ ਅੱਜ, ਜਿਸ ਦੌਰਾਨ ਅੱਜ ਕਿੰਨਾ ਸੈਸ਼ਨ ਜੱਜ ਦੀ ਅਦਾਲਤ ਨੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਸਮੇਤ ਬਾਰਾਂ ਜਣਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਜਿਨ੍ਹਾਂ ਵਿੱਚੋਂ ਤਿੰਨ ਨੂੰ ਛੱਡ ਕੇ ਬਾਕੀ ਸੱਤ ਜਣਿਆਂ ਨੂੰ ਅੱਜ ਗ੍ਰਿਫਤਾਰ ਕਰ ਲਿਆ, ਜਦੋਂ ਕਿ ਇੱਕ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਪਹਿਲਾਂ ਹੀ ਤਿਹਾੜ ਜੇਲ੍ਹ ਵਿੱਚ ਬੰਦ ਹੈ। ਹਰਵਿੰਦਰ ਕੌਰ ਦੇ ਜਿਹੜੇ ਵਕੀਲ ਅਮਿਤ ਧਵਨ ਦੱਸਿਆ ਕਿ ਜ਼ਮਾਨਤੀ ਧਾਰਾਵਾਂ ਦੇ ਚੱਲਦਿਆਂ ਤਿੰਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਦਕਿ ਬਾਕੀਆਂ ਨੂੰ ਕਿੰਨੀ ਸਜ਼ਾ ਹੁੰਦੀ ਇਸ ਦਾ ਜਿਹੜਾ ਫੈਸਲਾ ਵਾ ਇਹ ਬਾਰਾਂ ਸਤੰਬਰ ਨੂੰ ਹੋਏਗਾ। ਹੁਣ ਇਹ ਜਿਹੜਾ ਐਫ ਆਈ ਆਰ ਨੰਬਰ ਉਣਹੱਤਰ ਆ, ਵੀਹ ਸੌ ਤੇਰਾਂ ਦੇ ਵਿੱਚ ਕੇਸ ਰਜਿਸਟਰਡ ਹੋਇਆ ਸੀ, ਐਸ ਸੀ ਐਸ ਟੀ ਦੀ ਸੈਕਸ਼ਨ ਤਿੰਨ ਐਕਸ ਤੇ ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇਹ ਸਿਟੀ ਤਰਨਤਾਰਨ ਦੇ ਪੁਲਿਸ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ।
ਜੀ।
ਟੋਟਲ ਬਾਰਾਂ ਜਣਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ। ਅੱਠ ਜਣੇ ਨੇ ਐਸ ਸੀ ਐਸ ਟੀ ਐਕਟ ਦੇ ਤਹਿਤ ਜਿਹੜੇ ਨੇ ਕਨਵਿਕਟਡ ਕਰਾਰ ਦਿੱਤੇ ਗਏ ਨੇ ਤੇ ਬਾਕੀ ਜਿਹੜੇ ਤਿੰਨ ਸੌ ਤੇਈ, ਤਿੰਨ ਸੌ ਚੌਵੀ ਦੇ ਵਿੱਚ ਤਿੰਨ ਤੇ ਇੱਕ ਜਿਹੜੀ ਉਹ ਮੌਤ ਹੋ ਚੁੱਕੀ ਹੈ। ਜਿਹੜੇ ਜਿਹੜੇ ਨਾਮ ਸੀ, ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਉਸ ਸਮੇਂ ਇੱਕ ਟੈਕਸੀ ਡਰਾਈਵਰ ਦੇ ਰੂਪ 'ਚ ਸੀ, ਹਰਵਿੰਦਰ ਸਿੰਘ ਸ਼ੋਸ਼ੀ ਸੀ, ਕਮਲ ਕਵਲਜੀਤ ਸਿੰਘ ਸੀ ਤੇ ਗਗਨਦੀਪ ਸਿੰਘ। ਇਹ ਜਿਹੜੇ ਚਾਰ ਜਣੇ ਟੈਕਸੀ ਡਰਾਈਵਰ ਸਨ। ਮਨਜਿੰਦਰ ਸਿੰਘ ਲਾਲਪੁਰਾ ਜੋ ਮੌਜੂਦਾ ਐਮਐਲਏ ਨੇ, ਹਰਵਿੰਦਰ ਸਿੰਘ ਔਰ ਕਮਲਜੀਤ ਸਿੰਘ ਤੇ ਗਗਨਦੀਪ ਸਿੰਘ, ਇਹ ਚਾਰੇ ਟੈਕਸੀ ਡਰਾਈਵਰ ਸੀ। ਬਾਕੀ ਦਵਿੰਦਰ ਕੁਮਾਰ, ਪਰਮਜੀਤ ਸਿੰਘ, ਹਰਜਿੰਦਰ ਸਿੰਘ, ਨਰਿੰਦਰ ਸਿੰਘ ਥਾਣੇਦਾਰ, ਸਰਾਜ ਸਿੰਘ, ਤਰਸੇਮ ਸਿੰਘ, ਗੁਰਦੀਪ ਸਿੰਘ ਰਾਜ ਤੇ ਅਸ਼ਵਨੀ ਕੁਮਾਰ, ਇਹ ਬਾਕੀਆਂ ਦੇ ਜਿਹੜੇ ਨੇ ਉਹ ਬਾਕੀ ਮੁਕੱਦਮੇ ਦਰਜ ਸੀ। ਇਹ ਪੁਲਿਸ ਮੁਲਾਜ਼ਮ ਨੇ ਸੱਤ ਜਣੇ, ਦਵਿੰਦਰ ਕੁਮਾਰ, ਪਰਮਜੀਤ ਸਿੰਘ, ਹਰਜਿੰਦਰ ਸਿੰਘ, ਨਰਿੰਦਰ ਸਿੰਘ ਸਬ ਇੰਸਪੈਕਟਰ, ਸਰਾਜ ਸਿੰਘ, ਤਰਸੇਮ ਸਿੰਘ ਤੇ ਗੁਰਦੀਪ ਰਾਜ।
ਜੀ
ਇਹਨਾਂ 'ਚ ਇੱਕ ਪਰ ਜਿਹੜਾ ਪਰਮ ਪਰਮਜੀਤ ਮੁਲਾਜ਼ਮ ਆ, ਉਹ ਉਹਦੀ ਡੈਥ ਹੋ ਚੁੱਕੀ ਸੀ ਤੇ ਹਰਵਿੰਦਰ ਸਿੰਘ ਸ਼ੋਸ਼ੀ ਜਿਹੜਾ ਡਰਾਈਵਰ ਆ, ਉਹ ਇਸ ਸਮੇਂ ਜਿਹੜਾ ਵਾ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ।
ਜੀ, ਜਿਵੇਂ ਤੁਸੀਂ ਵਿਸਥਾਰਪੂਰਵਕ ਸਾਂਝੀ ਕੀਤੀ ਹੈ, aam aadmi party ਦੇ ਕਈ ਅਜਿਹੇ ਵਿਧਾਇਕ ਨੇ, ਕੁਝ ਨਵੇਂ ਕੋਈ ਨਾ ਕੋਈ ਪੰਗਿਆਂ ਦੇ ਕਰਕੇ ਕਸੂਤੇ ਫਸੇ ਹੋਏ ਨੇ ਲਗਾਤਾਰ, ਔਰ ਕੁਝ ਪੁਰਾਣੇ ਕੇਸਾਂ ਦੇ ਵਿੱਚ ਜਿਵੇਂ ਨਾਮਜ਼ਦ ਹੋ ਕੇ ਜਾਂ ਸਜ਼ਾ ਹੁੰਦੀ ਹੈ, ਤਾਂ ਇਹ ਸਾਰੀਆਂ ਗੱਲਾਂ ਨੂੰ ਲੈ ਕੇ aam aadmi party ਲਈ ਸਿਆਸੀ ਤੌਰ ਤੇ ਵੀ ਕਿਤੇ ਨਾ ਕਿਤੇ ਇੱਕ ਵੱਡਾ ਝਟਕਾ ਹੈ।
ਦੇਖੋ, ਲਾਜ਼ਮੀ ਤੌਰ ਤੇ ਦੇਖੋ ਤੁਸੀਂ ਇਹਨਾਂ ਦੇ aam aadmi party ਦੇ ਅਗਰ ਐਮਐਲਏ ਦੀ ਗੱਲ ਕੀਤੀ ਕਿ ਸਾਬਕਾ ਸਿਹਤ ਮੰਤਰੀ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਅਮਿਤ ਰਤਨ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕੀਤਾ ਗਿਆ, ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਉਹ ਫਰਾਰ ਚੱਲਦੇ ਆ ਰਹੇ ਨੇ, ਉਹਨਾਂ ਦੇ ਖਿਲਾਫ ਵੀ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਦਰਜ ਆ। ਫਿਰ ਰਮਨ ਅਰੋੜਾ ਦੇ ਖਿਲਾਫ ਭ੍ਰਿਸ਼ਟਾਚਾਰ ਦਾ ਮੁਕੱਦਮਾ ਦਰਜ ਆ। ਔਰ ਬੀਤੇ ਦਿਨ ਹੀ ਡੋਡਾ ਤੋਂ ਜਿਹੜਾ ਇਹਨਾਂ ਦੇ ਜਿਹੜੇ ਅਜ਼ਹਰ ਆਲਮ ਮਲਿਕ ਐਮਐਲਏ ਨੇ, ਉਹਨਾਂ ਨੇ ਇੱਕ ਆਈਏਐਸ ਆਫੀਸਰ ਜੋ ਇੱਕ ਸਰਦਾਰ ਆਫੀਸਰ ਉਹਨੂੰ ਗਾਲਾਂ ਕੱਢੀਆਂ, ਉਹਦੇ ਟੱਬਰ ਨੂੰ ਗਾਲਾਂ ਕੱਢੀਆਂ, ਉਹਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ। ਇੱਕ ਪਾਰਟੀ ਦਾ ਜਿਹੜਾ ਕਰੈਕਟਰ ਤੇ ਸਵਾਲ ਖੜੇ ਹੁੰਦੇ ਨੇ, ਪਾਰਟੀ ਦੀ ਛਵੀ ਤੇ ਸਵਾਲ ਖੜੇ ਹੁੰਦੇ ਨੇ ਕਿ ਤੁਹਾਡੇ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਉਹਨਾਂ ਦਾ ਕਰੈਕਟਰ ਕੀ ਸੀ। ਹਾਲਾਂਕਿ ਇਹਦੇ ਖਿਲਾਫ ਪਹਿਲਾਂ ਹੀ ਬੜਾ ਸੀਰੀਅਸ ਮਾਮਲਾ ਦਰਜ ਹੈਗਾ ਸੀ, ਲੇਕਿਨ ਉਦੋਂ ਟਿਕਟ ਮਿਲ ਗਈ ਹੈਗੀ ਕਿਉਂਕਿ ਲੋਕਾਂ ਨੇ ਵੀ ਦੇਖਿਆ ਹੈਗਾ ਕਿ ਠੀਕ ਆ, ਇੱਕ ਹਵਾ ਚੱਲਦੀ ਹੈਗੀ, ਉਹਦੇ 'ਚ ਬਹੁਤ ਸਾਰੇ ਜਿਹੜੇ ਲੋਕ ਕਈ ਜਿੱਤ ਗਏ, ਕਈ ਹਾਰ ਗਏ, ਲੇਕਿਨ ਇਹ ਕਾਫੀ ਸੀਰੀਅਸ। ਹੁਣ ਦੇਖਦੇ ਕਿ ਪਾਰਟੀ ਇਸ ਮਸਲੇ 'ਚ ਆਪਣਾ ਕੀ ਸਟੈਂਡ ਸਪਸ਼ਟ ਕਰਦੀ ਹੈ। ਹੁਣ ਦੇਖਦੇ ਬਾਰਾਂ ਸਤੰਬਰ ਨੂੰ ਇਹਨੀ ਇਹਨੂੰ ਕਿੰਨੀ ਸਜ਼ਾ ਹੁੰਦੀ ਆ, ਤਿੰਨ ਤੋਂ ਲੈ ਕੇ ਪੰਜ ਸਾਲ ਤੱਕ। ਜੇ ਪੰਜ ਸਾਲ ਸਜ਼ਾ ਹੋ ਗਈ ਤਾਂ ਲਾਜ਼ਮੀ ਤੌਰ ਤੇ ਉਹਦੇ ਪੋਲੀਟੀਕਲ ਜਿਹੜੇ ਨੇ ਸਵਾਲ ਖੜੇ ਹੋਣਗੇ। ਉਹਨਾਂ ਨੂੰ ਇਸ ਜ਼ਿਲ੍ਹਾ ਅਦਾਲਤ ਦੀ ਵੱਲੋਂ ਸੁਣਾਈ ਗਈ ਸਜ਼ਾ ਨੂੰ ਹਾਈ ਕੋਰਟ ਜਾ ਕੇ ਵੀ ਚੁਣੌਤੀ ਦੇ ਸਕਦੇ ਨੇ, ਪਰ ਸਿਆਸੀ ਤੌਰ ਤੇ ਉਹ ਕਹਿਣਾ ਨਾ ਉਹਨਾਂ ਨੂੰ ਕਈ ਸਵਾਲਾਂ ਦਾ ਜਵਾਬ ਦੇਣਾ ਪਏਗਾ।
ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਸ਼ੁਕਰੀਆ।